ਇਸ ਵੇਲੇ ਦੀ ਵੱਡੀ ਖਬਰ ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਖਬਰ ਉਹਨਾਂ ਦੇ ਨਾਲ ਜੁੜੀ ਹੋਈ ਹੈ ਕਿ ਅੰਮ੍ਰਿਤਪਾਲ ਸਿੰਘ ਖਾਲਸਾ 10 ਮਾਰਚ ਨੂੰ ਬਾਹਰ ਆ ਸਕਦੇ ਨੇ। ਜੀ ਹਾਂ, ਬਿਲਕੁਲ ਠੀਕ ਸੁਣਿਆ ਤੁਸੀਂ ਕਿ 10 ਮਾਰਚ ਨੂੰ ਅੰਮ੍ਰਿਤਪਾਲ ਸਿੰਘ ਜੇਲ੍ਹ ਤੋਂ ਬਾਹਰ ਆ ਸਕਦੇ ਨੇ, ਕਿਉਂਕਿ ਲਗਾਤਾਰ ਉਹਨਾਂ ਦੀ ਹਾਜ਼ਰੀ ਨੂੰ ਲੈ ਕੇ ਇੱਕ ਅਦਾਲਤ ਦੇ ਵਿੱਚ ਪਟੀਸ਼ਨ ਪਾਈ ਗਈ ਸੀ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਜਿਹੜੇ ਲੋਕ ਸਭਾ ਦਾ ਸੈਸ਼ਨ ਹੈ ਉਹ ਅਟੈਂਡ ਕਰਨ ਦੀ ਮਨਜ਼ੂਰੀ ਜਿਹੜੀ ਆ ਉਹ ਦਿੱਤੀ ਜਾਵੇ, ਕਿਉਂਕਿ ਕਿਸੇ ਵੀ ਸਾਂਸਦ ਨੂੰ ਜੇਕਰ ਲਗਾਤਾਰ ਉਹ ਗੈਰ ਹਾਜ਼ਰ ਪਾਇਆ ਜਾਂਦਾ ਹੈ ਤਾਂ ਉਸ ਦੀ ਮੈਂਬਰਸ਼ਿਪ ਰੱਦ ਕਰ ਦਿੱਤੀ ਜਾਂਦੀ ਹੈ। ਜਿਸ ਤੋਂ ਬਾਅਦ ਲਗਾਤਾਰ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਵਕੀਲਾਂ ਦੇ ਵੱਲੋਂ ਇਹ ਗੱਲ ਆਖੀ ਜਾ ਰਹੀ ਸੀ ਕਿ ਉਹਨਾਂ ਦੇ ਵੱਲੋਂ ਇੱਕ ਪਟੀਸ਼ਨ ਪਾਈ ਜਾਵੇਗੀ, ਜਿਸ ਦੇ ਨਾਲ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਮਨਜ਼ੂਰੀ ਮਿਲ ਸਕੇ ਕਿ ਉਹ ਲੋਕ ਸਭਾ ਦਾ ਸੈਸ਼ਨ, ਸਪੈਸ਼ਲ ਇਜਲਾਸ ਜਿਹੜੇ ਬੁਲਾਏ ਜਾਂਦੇ ਨੇ, ਉਹਦੇ ਵਿੱਚ ਮੌਜੂਦਗੀ ਜਿਹੜੀ ਆਪਣੀ ਦਰਜ ਕਰਵਾ ਸਕਣ, ਉਹਨਾਂ ਦੀ ਅਟੈਂਡੈਂਸ ਜਿਹੜੀ ਆ ਉਹ ਪੂਰੀ ਰਹੇ। ਜਿਸ ਤੋਂ ਬਾਅਦ ਹੁਣ ਇਸ ਪੂਰੇ ਮਾਮਲੇ ਦੇ ਉੱਤੇ ਹਾਈ ਕੋਰਟ ਦੇ ਵੱਲੋਂ ਇੱਕ ਕਮੇਟੀ ਦਾ ਗਠਨ ਕੀਤਾ ਗਿਆ ਸੀ ਤੇ ਅੱਜ ਉਸ ਕਮੇਟੀ ਦੇ ਵੱਲੋਂ ਇੱਕ ਰਿਪੋਰਟ ਲੋਕ ਸਭਾ ਦੇ ਸਪੀਕਰ ਨੂੰ ਸੌਂਪ ਦਿੱਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਕਿਹਾ ਗਿਆ ਕਿ ਇਹ ਇੱਕ ਲੱਖਾਂ ਲੋਕਾਂ ਦੇ ਵੱਲੋਂ ਚੁਣਿਆ ਗਿਆ ਨੁਮਾਇੰਦਾ ਹੈ ਤੇ ਇਸ ਨੂੰ ਮਨਜ਼ੂਰੀ ਜਿਹੜੀ ਆ ਉਹ ਦੇ ਦਿੱਤੀ ਜਾਣੀ ਚਾਹੀਦੀ ਹੈ। ਤੇ ਹੁਣ ਇਸ ਪੂਰੇ ਮਾਮਲੇ ਦੇ ਵਿੱਚ 10 ਮਾਰਚ ਨੂੰ ਜਿਹੜਾ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਸੁਣਵਾਈ ਜਿਹੜੀ ਇਸ ਪੂਰੇ ਮਾਮਲੇ ਦੀ ਹੋਏਗੀ ਤੇ ਉਸ ਦੇ ਵਿੱਚ ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਮਨਜ਼ੂਰੀ ਜਿਹੜੀ ਹੈ ਉਹ ਬਾਹਰ ਆਉਣ ਦੀ ਦੇ ਦਿੱਤੀ ਜਾਏਗੀ। ਹਾਲਾਂਕਿ ਉਹ ਬਾਹਰ ਆ ਕੇ ਖਾਸਾ ਜਿਹੜਾ ਕੁਝ ਕਰ ਨਹੀਂ ਪਾਣਗੇ ਤੇ ਨਾ ਹੀ ਜਿਹੜਾ ਉਹ ਆਪਣੇ ਸਮਰਥਕਾਂ ਦੇ ਨਾਲ ਜਿਹੜਾ ਜ਼ਿਆਦਾ ਰਾਬਤਾ ਕਾਇਮ ਕਰ ਪਾਣਗੇ, ਕਿਉਂਕਿ ਮਨਜ਼ੂਰੀ ਜਿਹੜੀ ਆ ਉਹ ਸਿਰਫ ਉਹਨਾਂ ਨੂੰ ਇਜਲਾਸ ਜਿਹੜਾ ਉਹ ਅਟੈਂਡ ਕਰਨ ਦੀ ਮਿਲੇਗੀ। ਇਸ ਕਰਕੇ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਹਾਜ਼ਰੀ ਲਗਾਉਣ ਦੇ ਲਈ ਮਨਜ਼ੂਰੀ ਜਿਹੜੀ ਆ ਉਹ ਮਿਲ ਸਕਦੀ ਹੈ ਤੇ ਅੰਮ੍ਰਿਤਪਾਲ ਸਿੰਘ ਖਾਲਸਾ 10 ਮਾਰਚ ਨੂੰ ਬਾਹਰ ਆ ਸਕਦੇ ਨੇ। ਕਿਆਸਰਾਈਆਂ ਇਹੀ ਲਾਈਆਂ ਜਾ ਰਹੀਆਂ ਨੇ ਕਿ ਜਿਹੜੀ ਉਹਨਾਂ ਦੇ ਵੱਲੋਂ, ਉਹਨਾਂ ਦੇ ਵਕੀਲਾਂ ਦੇ ਵੱਲੋਂ ਪਟੀਸ਼ਨ ਪਾਈ ਗਈ ਸੀ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਮਨਜ਼ੂਰੀ ਦਿੱਤੀ ਜਾਵੇ ਕਿ ਉਹ ਲੋਕ ਸਭਾ ਦੇ ਇਜਲਾਸ ਦੇ ਵਿੱਚ ਆਪਣੀ ਮੌਜੂਦਗੀ ਜਿਹੜੀ ਹੈ ਉਹ ਦਰਜ ਕਰਾ ਸਕਣ। ਤੇ ਨਾਲ ਦੀ ਨਾਲ ਪਟੀਸ਼ਨ ਦੇ ਵਿੱਚ ਇਹ ਵੀ ਕਿਹਾ ਗਿਆ ਸੀ ਕਿ ਲੱਖਾਂ ਲੋਕਾਂ ਦੇ ਵੱਲੋਂ ਚੁਣੇ ਗਏ ਨੁਮਾਇੰਦੇ ਨੇ, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਦੇ ਨਾਲ ਜਿੱਤਣ ਵਾਲੇ ਸਾਂਸਦ ਬਣੇ ਸਨ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਉਹਨਾਂ ਨੂੰ ਮਨਜ਼ੂਰੀ ਜਿਹੜੀ ਹੈ ਲੋਕ ਸਭਾ ਦਾ ਸੈਸ਼ਨ ਅਟੈਂਡ ਕਰਨ ਦੀ ਦਿੱਤੀ ਜਾਵੇ। ਤਾਂ ਇਸ ਸਭ ਦੇ ਨੂੰ ਲੈ ਕੇ ਇੱਕ ਤਿੰਨ ਕਮੇਟੀ ਦਾ ਗਠਨ ਜਿਹੜਾ ਹੈ ਉਹ ਹਾਈ ਕੋਰਟ ਦੇ ਵੱਲੋਂ ਕੀਤਾ ਗਿਆ ਸੀ, ਜਿਹਨੇ ਇਸ ਪੂਰੇ ਮਾਮਲੇ ਦੀ ਜਾਂਚ ਕਰਨੀ ਸੀ। ਤਾਂ ਉਸ ਕਮੇਟੀ ਦੇ ਵੱਲੋਂ ਅੱਜ ਜਿਹੜੀ ਰਿਪੋਰਟ ਹੈ ਉਹ ਲੋਕ ਸਭਾ ਦੇ ਸਪੀਕਰ ਨੂੰ ਦੇ ਦਿੱਤੀ ਗਈ ਹੈ ਤੇ ਹੁਣ ਇਸ ਪੂਰੇ ਮਾਮਲੇ ਦੇ ਉੱਤੇ 10 ਮਾਰਚ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੁਣਵਾਈ ਜਿਹੜੀ ਹੈ ਉਹ ਹੋਣੀ ਹੈ। ਤੇ ਕਿਆਸਰਾਈਆਂ ਇਹੀ ਨੇ ਕਿ 10 ਮਾਰਚ ਨੂੰ ਅੰਮ੍ਰਿਤਪਾਲ ਸਿੰਘ ਖਾਲਸਾ ਬਾਹਰ ਆ ਸਕਦੇ ਨੇ, ਕਿਉਂਕਿ ਬਜਟ ਇਜਲਾਸ ਦਾ ਦੂਸਰਾ ਸਦਰ ਜਿਹੜਾ ਹੈ ਉਹ 11 ਮਾਰਚ ਤੋਂ ਦੁਬਾਰਤੀ ਸ਼ੁਰੂ ਹੋਏਗਾ। ਤਾਂ ਇਸ ਸਾਰੀ ਖਬਰ ਦੇ ਉੱਤੇ ਜਾਣਕਾਰੀ ਲਵਾਂਗੇ। ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ। ਸੁਖਬੀਰ, ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ? ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਬਾਹਰ ਲਿਆਇਆ ਜਾ ਸਕਦਾ ਹੈ ਲੋਕ ਸਭਾ ਦਾ ਸੈਸ਼ਨ, ਲੋਕ ਸਭਾ ਦਾ ਇਜਲਾਸ ਅਟੈਂਡ ਕਰਨ ਦੇ ਲਈ?
ਬਿਲਕੁਲ, ਜਿਸ ਤਰੀਕੇ ਦੇ ਨਾਲ ਲੰਬੇ ਸਮੇਂ ਤੋਂ ਜਿਹੜਾ ਹੈ ਕੀਤਾ ਜਾ ਰਿਹਾ ਸੀ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਸਮਰਥਕ ਹੋਣ, ਵੋਟ ਸ਼੍ਰੀ ਖਡੂਰ ਸਾਹਿਬ ਦੇ ਹਲਕੇ ਦੇ ਲੋਕ ਹੋਣ, ਲੰਬੇ ਸਮੇਂ ਤੋਂ ਇੰਤਜ਼ਾਰ ਜਿਹੜਾ ਉਹ ਕੀਤਾ ਜਾ ਰਿਹਾ ਸੀ ਵਿਵੇਕ ਕਿ ਉਹਨਾਂ ਦੇ ਬਾਹਰ ਆਉਣ ਦੀ ਕੋਈ ਖਬਰ ਆਵੇ, ਤੇ ਇਸ ਵਕਤ ਉਹਨਾਂ ਦੇ ਲਈ ਖੁਸ਼ੀ ਦੀ ਖਬਰ ਹੈ।
ਹੂੰ ਹੂੰ ਹੂੰ
ਜਿਸ ਤਰੀਕੇ ਦੇ ਨਾਲ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਉਹਨਾਂ ਦੇ ਬਾਰੇ ਇਹ ਜਿਹੜੀ ਗੱਲ ਹੈ ਉਹ ਨਿਕਲਣੀ ਤਾਂ ਕਰਕੇ ਸ਼ੁਰੂ ਹੋਈ ਹੈ ਕਿਉਂਕਿ ਲੋਕ ਸਭਾ ਸੈਸ਼ਨ ਦੇ ਵਿੱਚ ਉਹਨਾਂ ਦੀ ਮੌਜੂਦਗੀ ਹੋਣੀ ਬਹੁਤ ਜ਼ਰੂਰੀ ਹੈ।
ਹੂੰ
ਜਿੱਥੇ ਪਿਛਲੇ ਦਿਨਾਂ ਦੇ ਵਿੱਚ 45-46 ਦਿਨਾਂ ਦੀ ਗੱਲ ਕਹੀ ਜਾ ਰਹੀ ਸੀ, ਪਰ ਇਸ ਵਕਤ ਜਿਹੜੀਆਂ ਸਟੀਕ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਉਹ ਇਹ ਨੇ ਕਿ 54 ਦਿਨਾਂ ਦਾ ਸਮਾਂ ਹੋ ਚੁੱਕਾ ਗੈਰ ਹਾਜ਼ਰ ਨੇ ਲੋਕ ਸਭਾ ਸੈਸ਼ਨਾਂ ਦੇ ਵਿੱਚੋਂ, ਤੇ ਜਿਸ ਤਰੀਕੇ ਬਜਟ ਇਜਲਾਸ ਦਾ ਦੂਸਰਾ ਸੈਸ਼ਨ ਜਿਹੜਾ ਉਹ ਸ਼ੁਰੂ ਹੋਣ ਵਾਲਾ 11 ਮਾਰਚ ਨੂੰ, ਉਸ ਸੈਸ਼ਨ ਦੇ ਵਿੱਚ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਲਿਆ ਕੇ ਉਹਨਾਂ ਦੀ ਹਾਜ਼ਰੀ ਜਿਹੜੀ ਆ ਲਗਵਾਈ ਜਾ ਸਕਦੀ ਹੈ, ਕਿਉਂਕਿ ਇਹਦੇ ਮਾਪਦੰਡ ਉਹ ਹੁੰਦੇ ਨੇ ਕਿ 60 ਦਿਨਾਂ ਦੇ ਅੰਦਰ ਲੋਕ ਸਭਾ ਦੇ ਮੈਂਬਰ ਨੂੰ ਇਸ ਲੋਕ ਸਭਾ ਦੇ ਸੈਸ਼ਨ ਦੇ ਵਿੱਚ ਆਉਣਾ ਹੀ ਆਉਣਾ ਹੁੰਦਾ ਹੈ, ਨਹੀਂ ਤਾਂ ਫਿਰ ਮੈਂਬਰਸ਼ਿਪ ਜਿਹੜੀ ਆ ਰੱਦ ਕਰ ਦਿੱਤੀ ਜਾਂਦੀ ਹੈ।
ਹੂੰ ਹੂੰ
ਤੇ ਕਦਾਚਿਤ ਵੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੀ ਟੀਮ ਜਾਂ ਫਿਰ ਉਹਨਾਂ ਦੇ ਆਲ ਦੁਆਲੇ ਦੇ ਲੋਕ ਸਮਰਥਕ ਉਹ ਨਹੀਂ ਚਾਹਣਗੇ ਕਿ ਉਹਨਾਂ ਦੀ ਮੈਂਬਰਸ਼ਿਪ ਰੱਦ ਹੋਵੇ, ਕਿਉਂਕਿ ਜਿਸ ਤਰੀਕੇ ਦੇ ਨਾਲ ਵੱਡੀ ਜਿੱਤ ਉਹਨਾਂ ਦੇ ਵੱਲੋਂ ਹਾਸਲ ਕੀਤੀ ਗਈ ਸੀ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ ਆਪਣੇ ਤਮਾਮ ਏਜੰਡੇ ਨੂੰ ਲੋਕਾਂ ਦੇ ਵਿੱਚ ਸਾਂਝਾ ਕੀਤਾ ਗਿਆ ਤੇ ਉਸ ਏਜੰਡੇ ਦੇ ਉੱਪਰ ਲੋਕਾਂ ਦੇ ਵੱਲੋਂ ਫੁੱਲ ਵੀ ਚੜਾਏ ਗਏ, ਉਸ ਸਾਰੀ ਚੀਜ਼ ਨੂੰ ਲੈ ਕੇ ਹੁਣ ਉਹਨਾਂ ਦੀ ਵੱਡੇ ਪੱਧਰ ਦੇ ਉੱਪਰ ਇਹ ਗੱਲ ਕਹੀ ਜਾ ਰਹੀ ਹੈ ਕਿ ਭਾਈ ਜੇਕਰ ਉਹਨਾਂ ਨੂੰ ਇਸ ਇਜਲਾਸ ਦੇ ਵਿੱਚ ਨਾ ਸ਼ਾਮਲ ਹੋਣ ਦਾ ਮੌਕਾ ਮਿਲਿਆ ਜਾਂ ਫਿਰ ਉਹਨਾਂ ਨੂੰ ਨਾ ਸ਼ਾਮਲ ਹੋਣ ਦਿੱਤਾ ਗਿਆ ਤਾਂ ਆਪਣੇ ਆਪ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਗੁੰਝਲਦਾਰ ਹੋ ਜਾਣਗੀਆਂ, ਜਾਂ ਫਿਰ ਕਹਿ ਲਈਏ ਕਿ ਉਹਨਾਂ ਦੀ ਮੈਂਬਰਸ਼ਿਪ ਦੇ ਉੱਪਰ ਖਤਰਾ ਵੀ ਮੰਡਰਾ ਸਕਦਾ ਹੈ।
ਹੂੰ
ਜਿਸ ਨੂੰ ਲੈ ਕੇ ਇਹ ਮੈਂਬਰ ਜਿਹੜੀ ਕਮੇਟੀ ਬਣਾਈ ਗਈ ਸੀ ਹਾਈ ਕੋਰਟ ਦੇ ਵੱਲੋਂ, ਉਸ ਦੇ ਵੱਲੋਂ ਅੱਜ ਇਹ ਜਿਹੜਾ ਤਮਾਮ ਰਿਪੋਰਟ ਦਾ ਹਵਾਲਾ ਦਿੱਤਾ ਗਿਆ ਹੈ ਲੋਕ ਸਭਾ ਦੇ ਸਪੀਕਰ ਨੂੰ ਕਿ ਭਾਈ ਉੱਥੇ ਬੁਲਾਇਆ ਜਾਵੇ, ਆਹ ਜਿਹੜੇ ਸੰਵਿਧਾਨ ਦੇ ਮੁਤਾਬਕ ਉਹਨਾਂ ਦੇ ਕੋਲੇ ਅਧਿਕਾਰ ਖੇਤਰ ਨੇ ਕਾਨੂੰਨ ਦੇ, ਇਹਦੀ ਵਰਤੋਂ ਕਰਕੇ ਉਹਨਾਂ ਦੀ ਹਾਜ਼ਰੀ ਜਿਹੜੀ ਹੈ ਲਗਵਾਈ ਜਾਵੇ।
ਜੀ ਹੂੰ
ਇਹ ਸਾਰੀਆਂ ਸਥਿਤੀਆਂ ਅੱਜ ਜਿਹੜੀਆਂ ਉਹ ਵੇਖਣ ਨੂੰ ਮਿਲੀਆਂ, ਜਿਸ ਦੇ ਉੱਪਰੋਂ ਖੁਸ਼ੀ ਦੀ ਖਬਰ ਜਿਹੜੀ ਹੈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਸਮਰਥਕਾਂ ਦੇ ਲਈ ਆਉਂਦੀ ਦਿਖਾਈ ਦੇ ਰਹੀ ਹੈ।
ਜੀ ਸੁਖਬੀਰ, ਤੁਸੀਂ ਖੁਸ਼ੀ ਦਾ ਜ਼ਿਕਰ ਕੀਤਾ ਹੈ, ਤਾਂ ਇੱਥੇ ਮੈਂ ਤੁਹਾਡੇ ਤੋਂ ਇੱਕ ਚੀਜ਼ ਤੇ ਹੋਰ ਪ੍ਰਤੀਕਿਰਿਆ ਲੈਣਾ ਚਾਹੂੰਗਾ ਕਿ ਜੇਕਰ ਅੰਮ੍ਰਿਤਪਾਲ ਸਿੰਘ ਖਾਲਸਾ ਜੇਲ੍ਹ ਤੋਂ ਬਾਹਰ ਆਉਂਦੇ ਨੇ, ਉਹਨਾਂ ਨੂੰ ਸਿਰਫ ਮਨਜ਼ੂਰੀ ਜਿਹੜੀ ਹੈ ਲੋਕ ਸਭਾ ਸੈਸ਼ਨ ਅਟੈਂਡ ਕਰਨ ਦੀ ਵੀ ਦਿੱਤੀ ਜਾਏਗੀ, ਜਾਂ ਫਿਰ ਕਿਉਂਕਿ ਸਾਲ ਦਾ ਸਮਾਂ ਹੋਣ ਵਾਲਾ ਹੈ ਉਹਨਾਂ ਨੂੰ ਸਾਂਸਦ ਬਣੇ ਹੋਏ ਤੇ ਹਲਕੇ ਦੇ ਵਿਕਾਸ ਦੇ ਵੀ ਕੁਝ ਕਾਰਜ ਹੁੰਦੇ ਨੇ ਜਿਹੜੇ ਸੰਸਦ ਦੇ ਸਾਈਨ ਦੇ ਨਾਲ ਹੱਲ ਹੋਣੇ ਹੁੰਦੇ ਨੇ, ਕੀ ਉਹ ਆਪਣੇ ਹਲਕੇ ਦੇ ਵਿੱਚ ਵੀ ਜਾ ਸਕਣਗੇ ਜਾਂ ਫਿਰ ਕੁਝ ਕਹਿ ਦਈਏ ਤਾਂ ਰੈਸਟ੍ਰਿਕਸ਼ਨਸ ਜਾਂ ਪਾਬੰਦੀਆਂ ਲਗਾ ਕੇ ਉਹਨਾਂ ਨੂੰ ਜ਼ਰੂਰ ਜੇਲ੍ਹ ਤੋਂ ਬਾਹਰ ਲਿਆਇਆ ਜਾ ਸਕਦਾ। ਜਿਵੇਂ ਸਹੁੰ ਚੁੱਕੀ ਗਈ ਸੀ ਜਦੋਂ ਉਹਨਾਂ ਦੇ ਵੱਲੋਂ, ਤਾਂ ਗੱਡੀਆਂ ਦੇ ਵਿੱਚ ਲਿਆਇਆ ਗਿਆ, ਅੰਦਰ ਤੱਕ ਗੱਡੀਆਂ ਗਈਆਂ, ਕਿਸੇ ਨੇ ਦੇਖੇ ਤੱਕ ਨਹੀਂ ਕਿ ਉਹ ਸਹੁੰ ਚੁੱਕਣ ਨਿਕਲੇ ਨੇ ਬਾਹਰ ਤੇ ਸਹੁੰ ਚੁਕਾਈ ਗਈ ਤੇ ਫਿਰ ਇਸੇ ਤਰੀਕੇ ਨਾਲ ਡਿਬਰੂਗੜ੍ਹ ਜੇਲ੍ਹ ਭੇਜ ਦਿੱਤਾ ਗਿਆ। ਕੀ ਸਿਰਫ ਹਾਜ਼ਰੀ ਦੇ ਲਈ ਵੀ ਐਵੇਂ ਹੋਏਗਾ ਕਿ ਲਿਆਇਆ ਜਾਏਗਾ?
ਬਿਲਕੁਲ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਵਿਵੇਕ, ਬਿਲਕੁਲ ਇਹ ਜਿਹੜੀਆਂ ਚੀਜ਼ਾਂ ਤੁਸੀਂ ਸਾਂਝੀਆਂ ਕਰ ਰਹੇ ਹੋ, ਉਹਦੇ ਵਿੱਚ ਮੈਂ ਜ਼ਰੂਰ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਹਾਲੇ ਤੱਕ ਤਾਂ ਕੋਈ ਜਾਣਕਾਰੀ ਇਦਾਂ ਦੀ ਨਹੀਂ ਨਿਕਲੀ ਕਿ ਉਹ ਆਪਣੇ ਹਲਕੇ ਦੇ ਵਿੱਚ ਜਾ ਸਕਣਗੇ ਜਾਂ ਨਹੀਂ ਜਾ ਸਕਣਗੇ, ਪਰ ਕੋਸ਼ਿਸ਼ ਤਾਂ ਜ਼ਰੂਰ ਰਹੇਗੀ ਉਹਨਾਂ ਦੇ ਆਲ ਦੁਆਲ ਦੇ ਜਿਹੜੇ ਕਹਿ ਲਈਏ ਕਿ ਉਹਨਾਂ ਦੇ ਸਮਰਥਕ ਨੇ, ਮੈਂਬਰ ਨੇ, ਜਾਂ ਫਿਰ ਉਹਨਾਂ ਦੇ ਨਾਲ ਕੰਮ ਕਰਨ ਵਾਲੇ ਨੇ, ਉਹਨਾਂ ਦੀ ਟੀਮ ਦੇ ਵਿੱਚ ਕੰਮ ਕਰਨ ਵਾਲੇ ਨੇ, ਉਹ ਚਾਹੁੰਦੇ ਤਾਂ ਹੋਣਗੇ ਕਿ ਇੱਕ ਹਲਕੇ ਦਾ ਗੇੜਾ ਵੱਜੇ।
ਹੂੰ ਜੀ ਜੀ ਹੂੰ ਹੂੰ
ਪਰ ਜੇ ਇਸ ਤਰੀਕੇ ਦੇ ਨਾਲ ਤੁਸੀਂ ਪਾਬੰਦੀਆਂ ਦੀ ਗੱਲ ਕੀਤੀ ਹੈ ਤਾਂ ਪਾਬੰਦੀਆਂ ਵੀ ਖਾਸ ਧਿਆਨ ਕੇਂਦਰਿਤ ਕਰਦੀਆਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਉੱਪਰ ਪਾਬੰਦੀਆਂ ਲਾ ਕੇ ਕੀ ਉਹਨਾਂ ਨੂੰ ਉਸੇ ਤਰੀਕੇ ਦੇ ਨਾਲ ਲਿਆਂਦਾ ਜਾਏਗਾ, ਕਿਉਂਕਿ ਸਹੁੰ ਚੁੱਕ ਸਮਾਗਮ ਤਾਂ ਹੋ ਸਕਦਾ ਕਿ ਅੰਦਰ ਗਲਿਆਰੇ ਦੇ ਵਿੱਚ ਇੱਕ ਕਮਰੇ ਦੇ ਵਿੱਚ ਉਹਨਾਂ ਨੂੰ ਸਹੁੰ ਚੁਕਾ ਦਿੱਤੀ ਗਈ ਹੋਵੇ, ਪਰ ਲੋਕ ਸਭਾ ਸੈਸ਼ਨ ਦੇ ਵਿੱਚ ਤਾਂ ਉਹਨਾਂ ਦੀ ਮੌਜੂਦਗੀ ਦਿਖਾਉਣੀ ਵੀ ਪਏਗੀ, ਉਹ ਰਿਕਾਰਡ ਵੀ ਰੱਖਣਾ ਪਏਗਾ।
ਹੂੰ
ਹੋ ਸਕਦਾ ਕਿ ਉਹਨਾਂ ਦੇ ਤੱਕ ਉਹਨਾਂ ਦੇ ਹਲਕੇ ਦੇ ਵਿੱਚ ਆਉਂਦੀਆਂ ਮੁਸ਼ਕਲਾਂ, ਦਿੱਕਤਾਂ, ਪਰੇਸ਼ਾਨੀਆਂ ਉਹ ਵੀ ਉਹਨਾਂ ਨੂੰ ਦੱਸੀਆਂ ਜਾਣ ਤੇ ਉਹ ਉਹਨਾਂ ਦੇ ਵੱਲੋਂ ਸਾਂਝੀਆਂ ਵੀ ਕੀਤੀਆਂ ਜਾਣ। ਪਰ ਵੇਖਣ ਵਾਲੀ ਗੱਲ ਇਹ ਹੋਏਗੀ ਕਿ ਜਿਹੜੇ ਸੰਵਿਧਾਨ ਦੇ ਉੱਪਰ ਲਗਾਤਾਰਤਾ ਦੇ ਵਿੱਚ ਕਿੰਤੂ ਸੀ ਪਹਿਲਾਂ ਕੀਤੇ ਜਾਂਦੇ, ਉਸ ਸੰਵਿਧਾਨ ਦੇ ਬਾਰੇ ਉਹਨਾਂ ਦੇ ਵੱਲੋਂ ਕੀ ਜਿਹੜੀ ਆ ਗੱਲ ਰੱਖੀ ਜਾਂਦੀ, ਕਿਸ ਤਰੀਕੇ ਦੇ ਨਾਲ ਗੱਲ ਰੱਖੀ ਜਾਂਦੀ, ਤੇ ਉਸੇ ਸੰਵਿਧਾਨ ਦੇ ਗਲਿਆਰੇ ਦੇ ਵਿੱਚ ਬੈਠੇ ਉਹ ਤਮਾਮ ਜਿਹੜੇ ਹੋਰ ਵੀ ਲੋਕ ਸਭਾ ਮੈਂਬਰ ਹੋਣਗੇ, ਉਹਨਾਂ ਦੇ ਨਾਲ ਕਿਵੇਂ ਦਾ ਉਹਨਾਂ ਦਾ ਵਿਵਹਾਰ ਰਹਿੰਦਾ, ਇਹ ਵੀ ਵੱਡੇ ਪੱਧਰ ਦੇ ਉੱਪਰ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਪਿਆ। ਪਰ ਇਹ ਸਭ ਦੇ ਦਰਮਿਆਨ ਹੁਣ ਜੇਕਰ ਉਹਨਾਂ ਨੂੰ ਇਸ ਸੈਸ਼ਨ ਦੇ ਵਿੱਚ ਲਿਆਂਦਾ ਜਾਂਦਾ ਹੈ ਤਾਂ ਫਿਰ ਖਡੂਰ ਸਾਹਿਬ ਦੇ ਹਲਕੇ ਦੇ ਲੋਕ ਜਿਹੜੇ ਨੇ, ਸਮਰਥਕ ਜਿਹੜੇ ਨੇ, ਉਹਨਾਂ ਦੇ ਲਈ ਜ਼ਰੂਰ ਇਹ ਰਾਹਤ ਦੀ ਖਬਰ ਹੋ ਸਕਦੀ ਹੈ, ਕਿਉਂਕਿ ਚਰਚਾਵਾਂ ਉਦੋਂ ਹੀ ਛਿੜਦੀਆਂ ਨੇ ਜਦੋਂ ਥੱਲੇ ਕਿਤੇ ਨਾ ਕਿਤੇ ਕੋਈ ਅੱਗ ਸੁਲਗਦੀ ਹੋਵੇ।
ਹੂੰ
ਜੇਕਰ ਧੂੰਆਂ ਦਿਖਾਈ ਦੇ ਰਿਹਾ ਤਾਂ ਅੱਗ ਸੁਲਗ ਰਹੀ ਹੈ, ਤੇ ਫਿਰ ਇਹਦਾ ਮਤਲਬ ਹੈ ਕੇਂਦਰ ਸਰਕਾਰ ਦੇ ਵੱਲੋਂ ਇਸ ਦੇ ਉੱਪਰ ਧਿਆਨ ਜ਼ਰੂਰ ਦਿੱਤਾ ਜਾ ਸਕਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਨੂੰ ਉਹਨਾਂ ਦੇ ਮੌਲਿਕ ਅਧਿਕਾਰ ਜਿਹੜੇ ਨੇ, ਜਿਸ ਦੇ ਵਿੱਚ ਕਿ ਸੰਵਿਧਾਨ ਦੇ ਵਿੱਚ ਹੀ ਲਿਖਿਆ ਹੋਇਆ ਕਿ ਭਾਈ ਇੱਕ ਚੁਣਿਆ ਗਿਆ ਨੁਮਾਇੰਦਾ ਲੋਕ ਸਭਾ ਦਾ ਹੋਵੇ, ਵਿਧਾਨ ਸਭਾ ਦਾ ਹੋਵੇ, ਉਸ ਤੋਂ ਇਸ ਤਰੀਕੇ ਦੇ ਨਾਲ ਸੈਸ਼ਨ ਦੇ ਵਿੱਚ ਦਾਖਲ ਹੋਣ ਦਾ ਇੱਕ ਅਧਿਕਾਰ ਮਿਲਦਾ ਹੈ, ਜਿਹਦੀ ਵਰਤੋਂ ਜਿਹੜੀ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਵੱਲੋਂ ਕੀਤੀ ਜਾ ਸਕਦੀ ਹੈ।
ਹੂੰ ਹੂੰ ਹੂੰ
ਤੇ ਉਹਨਾਂ ਦੇ ਜਿਹੜੇ ਵਕਾਲਤ ਕਰਦੇ ਨੇ ਵਕੀਲ ਸਾਹਿਬਾਨ ਨੇ, ਉਹਨਾਂ ਦੇ ਵੱਲੋਂ ਵੀ ਲਗਾਤਾਰ ਪਟੀਸ਼ਨਾਂ ਇਸੇ ਕਰਕੇ ਪਾਈਆਂ ਜਾ ਰਹੀਆਂ ਸੀ।
ਜੀ, ਬਹੁਤ ਬਹੁਤ ਧੰਨਵਾਦ ਸੁਖਬੀਰ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਸੋ ਇਹ ਸਨ ਮੇਰੇ ਨਾਲ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ, ਜਿਨ੍ਹਾਂ ਨੇ ਇਸ ਪੂਰੇ ਮਾਮਲੇ ਦੀ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਹੁਣ 10 ਮਾਰਚ ਨੂੰ ਇਸ ਪੂਰੇ ਮਾਮਲੇ ਦੇ ਉੱਤੇ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਏਗੀ ਤੇ ਜੋ ਸੂਤਰਾਂ ਦੇ ਹਵਾਲੇ ਤੋਂ ਖਬਰ ਨਿਕਲ ਕੇ ਆ ਰਹੀ ਹੈ ਕਿ ਉਸ ਰਿਪੋਰਟ ਜਿਹੜੀ ਹੈ ਕਮੇਟੀ ਦੇ ਵੱਲੋਂ ਦਾਇਰ ਕੀਤੀ ਗਈ ਹੈ, ਉਸ ਦੇ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਦੇ ਨਾਲ ਜਿੱਤਣ ਵਾਲੇ ਸਾਂਸਦ ਨੇ। ਉਹਨਾਂ ਦੇ ਜਿਹੜੇ ਲੋਕ ਨੇ, 10 ਲੱਖ ਤੋਂ ਵੱਧ ਲੋਕਾਂ ਨੇ ਉਹਨਾਂ ਨੂੰ ਚੁਣਿਆ ਤੇ ਇਸ ਕਰਕੇ ਉਹਨਾਂ ਨੂੰ ਜਿਹੜੀ ਸੈਸ਼ਨ ਦੇ ਵਿੱਚ ਮਨਜ਼ੂਰੀ ਉਹ ਦਿੱਤੀ ਜਾਵੇ। ਗੈਰ ਹਾਜ਼ਰੀ ਹੋਣ ਕਰਕੇ ਜਿਹੜਾ ਹੈ ਕਿਸੇ ਦੀ ਮੈਂਬਰਸ਼ਿਪ, ਖਾਸ ਕਰਕੇ ਅੰਮ੍ਰਿਤਪਾਲ ਸਿੰਘ ਖਾਲਸਾ ਦੀ, ਜਿਨ੍ਹਾਂ ਨੂੰ ਐਡੀ ਵੱਡੀ ਲੀਡ ਦੇ ਨਾਲ ਲੋਕਾਂ ਨੇ ਜਿਤਾਇਆ ਹੈ, ਉਹਨਾਂ ਦੀ ਮੈਂਬਰਸ਼ਿਪ ਇਸ ਤਰਜ਼ ਦੇ ਉੱਤੇ ਰੱਦ ਨਹੀਂ ਹੋਣੀ ਚਾਹੀਦੀ ਹੈ। ਤਾਂ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵੱਲੋਂ 10 ਤਰੀਕ ਨੂੰ ਕੀ ਫੈਸਲਾ ਸੁਣਾਇਆ ਜਾਏਗਾ, ਇਹ ਹੁਣ 10 ਤਰੀਕ ਨੂੰ ਇਸ ਬਾਰੇ ਜਿਹੜੀ ਹੈ ਉਹ ਜਾਣਕਾਰੀ ਮਿਲੇਗੀ। ਪਰ ਇਸ ਸਭ ਦੇ ਦਰਮਿਆਨ ਇਹ ਜ਼ਰੂਰ ਕਿਆਸਰਾਈਆਂ ਨੇ ਤੇ ਜ਼ਰੂਰ ਜਿਹੜਾ ਹੈ ਨਿਕਲ ਕੇ ਖਬਰ ਆ ਰਹੀ ਹੈ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ 10 ਤਰੀਕ ਨੂੰ ਜਿਹੜਾ ਹੈ ਬਾਹਰ ਲਿਆਇਆ ਜਾ ਸਕਦਾ ਜੇਲ੍ਹ ਤੋਂ, ਕਿਉਂਕਿ 11 ਮਾਰਚ ਤੋਂ ਦੂਸਰਾ ਬਜਟ ਸੈਸ਼ਨ ਦਾ ਦੂਸਰਾ ਸਦਰ ਜਿਹੜਾ ਹੈ ਉਹ ਚੱਲੇਗਾ ਤੇ 11 ਮਾਰਚ ਤੋਂ ਪਹਿਲਾਂ ਜਿਹੜਾ ਹੈ ਉਹ ਅੰਮ੍ਰਿਤਪਾਲ ਦੇ ਸਮਰਥਕਾਂ ਨੂੰ ਜ਼ਰੂਰ ਖੁਸ਼ਖਬਰੀ ਉਹ ਮਿਲ ਸਕਦੀ ਹੈ। ਇਸ ਵੇਲੇ ਦੀ ਵੱਡੀ ਖਬਰ ਖਡੂਰ ਸਾਹਿਬ ਤੋਂ ਸੰਸਦ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਖਬਰ ਉਹਨਾਂ ਦੇ ਨਾਲ।